ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਲਓ ਜੀ, ਮੋਟਰ ਪਰ ਆ ਕੇ ਗੰਨਾ ਸੀੜਨ ਲੱਗੇ ਆ। ਮੈਂ ਮਿੱਟੀ ਲਾ ਦਈਏ ਵੀ ਫਿਰ ਤੱਕ ਵਿੱਚ ਘੁੰਮਣਾ ਨਹੀਂ ਟਰੈਕਟਰ, ਗੰਨਾ ਬੜਾ ਹੋਈ ਜਾਣਾ ਦਿਨ ਪਰ ਦਿਨ। ਮੈਂ ਕੱਢ ਦਈਏ ਸਿਆੜ ਪਰ। ਹਰਸ਼ ਵੀ ਨੇ ਤਾਂ ਨਾ ਹੀ ਕਰਤੀ, ਪਹਿਲਾਂ ਲੱਗਿਆ ਤਾਂ ਸੀੜਨ, ਫਿਰ ਨਾ ਕਰ ਗਿਆ, ਕਹਿੰਦਾ ਸੀਡ ਨਹੀਂ ਹੋਣੇ ਹੈਗਾ ਵੀ ਗੰਨਾ ਬੜਾ ਜ਼ਿਆਦਾ ਹੋ ਗਿਆ। ਮੈਂ ਕਿਹਾ ਚੱਲ, ਮੇਰਾ ਹਲੇ ਛੋਟਾ ਉਹਦੇ ਨਾਲੋਂ ਥੋੜਾ ਜਿਹਾ। ਉਧਰ ਬੰਦਾ ਰੇਹ ਲੈ ਕੇ ਹੀ ਪਹੁੰਚ ਗਿਆ। ਪਹਿਲਾਂ ਰੇਹ ਦਾ ਛਿੱਟਾ ਲਾ ਕੇ ਬਸ ਸੀੜ ਕੇ ਮਿੱਟੀ ਚੜਾ ਦਈਏ। ਬਾਈ ਜੇ ਖੜਾ ਲਾ, ਬੈਕ ਕਰਕੇ ਲਾ ਲਾ। ਚਲੋ, ਮੌਸਮ ਵੀ ਗੜਬੜ ਹੋਈ ਵੀ ਥੋੜੀ ਜਿਹੀ। ਜਿੰਨੇ ਨੂੰ ਮੈਂ ਕਿਹਾ ਮਿਸਤਰੀਆਂ ਨੇ ਆਉਣਾ, ਇੰਨੇ ਨੂੰ ਆਪਾਂ ਨੇ ਕੰਮ ਫਤਿਹ ਕਰ ਦੇਣਾ ਇਹਦਾ। ਸੀੜਨੇ ਨੂੰ ਤਾਂ ਕੁਛ ਨਹੀਂ ਲੱਗਣਾ, ਰੇਹ ਨੂੰ ਟਾਈਮ ਲੱਗਣਾ ਮਾੜਾ ਜਿਹਾ, ਜਿਹੜੇ ਲੱਗਣੇ 15-20 ਮਿੰਟ। ਬੈਕ ਕਰ ਲਾ, ਇੱਥੇ ਹੀ ਖੜਾ ਲਾ ਬੈਕ ਕਰਕੇ। ਉਧਰ ਦੂਆ ਫੋਰਮੈਨ ਵੀ ਸਾਹਿਬ ਵੀ ਆ ਰਿਹਾ। ਇਹ ਗੰਨੇ ਨੂੰ ਦੇਖਾਂਗੇ ਕਿਕਣਾ ਮਿੱਟੀ ਚੜਾਉਂਦੇ ਆ ਹੁਣ।
ਆ ਗਈ ਸੈਨਾ ਹੈ।
ਉਹ ਲਿਆਇਆ, ਮੇਰੀ ਜਾੜ ਦੁਖਦੀ ਪਤਾ 3 ਦਿਨ ਹੋ ਗਏ। ਨਹੀਂ, ਮੈਂ ਤਾਂ ਤੇਰੇ ਕਰਦਾ।
ਹਾਂ ਹਾਂ।
ਹੁਣ ਆਏ ਮੈਂ ਕਿਹਾ ਚੱਲ ਸੀੜਨ ਆਏ, ਛਿੱਟਾ ਲਾ ਕੇ ਜੜ ਤੇ ਚਲੇ ਜਾਣਾ ਜਾਂ ਮਿੱਟੀ ਚੜਾ ਦੇਣੀ।
ਜੜ ਤੇ ਚਲੇ ਜਾਣਾ। ਨਾ ਨਾ, ਠੀਕ ਹੈ।
ਇਹ ਜੜ ਨੇ ਬਸ ਕਰਾਈ ਵੀ ਕਢਾ ਕੇ ਆਉਣੀ ਆ, ਇੱਕ ਵਿਆਹ ਹੈ ਪਰਸੋਂ ਚੌਥੇ ਨੂੰ, ਮੈਂ ਕਿਹਾ ਵਿਆਹ ਲੰਘ ਲਵੇ, ਕਾਹਨੂੰ ਪਟਾਉਣੀ ਆ।
ਉਹ ਮੈਂ ਹਟ ਜਾਣਾ, ਜੜ ਨੂੰ ਹੋਇਆ ਲੱਗਿਆ।
जड़ दुखता है, गुल जो है ना, गुल।
लोग खैबे नहीं करे।
हाँ, नसवान लग जाएगा, नहीं तो जड़ तो एक रोज में हटा देगा।
हैं?
एक रोज में
हट जाए, हटा देंगे, लेकिन वो चीज आप लोग खैबे नहीं करेगा।
क्या नहीं करेगा?
गुल, गुल का
गुल, इतने गुल रख देगा ना।
जिथे दर्द दुखता है, वहाँ पे रख दो। देखो, 10 मिनट में।
10 मिनट में छोड़।
क्या रखना है जी?
ये पुड़िया रख रहा है, ये मजाक नहीं करते हैं।
ਤਾਂ ਹੀ ਸਾਡੇ ਦੰਦ ਤੇ ਸਾਰੇ ਖਤਮ ਆ, ਆਪੇ ਨਹੀਂ ਦੁਖਣੇ ਹੈਗੇ, ਆਪਣੇ ਹੀ ਖਤਮ ਕਰਤੇ।
हम लोग का हिलता है लेकिन दुखता नहीं।
ਦੁਖਣਾ ਹੈਗਾ, ਦੰਦ ਤਾਂ ਦੇਖ ਲੈ। ਰਹਿਣ ਦੇ, ਦੰਦ ਨਾ ਕੱਢੀ ਹੁਣ।
ਜੇ ਦੰਦ ਦੀ ਸਾਲੀ ਜੜ ਹੋਊਗੀ ਤਾਂ ਹੀ ਦੁਖੂਗਾ।
ਉਹ ਪਰਲੇ ਪਾਸੇ ਤੇ ਸ਼ੁਰੂ ਕਰਨਾ। ਚੱਲ ਮੈਂ ਆ ਗਿਆ ਟਰੈਕਟਰ ਲੈ ਕੇ।
ਹੁਣ ਇਹ ਤਾਇਆ ਜੀ ਦੀ ਵੱਢਦੇ ਆ ਕਣਕ ਜੀ, ਲੱਗੇ ਵੇ ਤੇ? ਠੀਕ ਹੈ ਜੀ।
ਚੱਲ, ਪੰਮੇ ਮੌਸਮ ਦੇਖ ਲੈ।
ਮੌਸਮ ਤਾਂ ਕਈ ਬਾ ਹੁਣ ਤੇ ਗਰਮੀ ਓ ਗਰਮੀ ਆ।
ਨਹੀਂ, ਮਹਾ ਉਦਾਂ ਹੋ ਗਿਆ ਮੀਂਹ ਵਾਲਾ, ਹਨੇਰੀ ਜੀ ਵਾਲਾ ਹੋ ਗਿਆ।
ਇਹ ਟਾਈਮ ਹੁੰਦਾ ਹੀ ਆ ਬਾਈ। ਤੂੜੀਆਂ ਦੇਖੀ ਅਡਾਉਣੀਆਂ ਨਹੀਂ ਨੇ ਹੁਣ, ਜਿਹਦੀ ਕੱਢਦੇ ਐਤਕੀ ਤਾਂ ਤੂੜੀਆਂ ਵੀ ਬਹੁਤ ਆ।
ਤੂੜੀ ਬਹੁਤ ਆ ਇੱਥੇ ਬਾਈ।
ਪਪੂਲਰਾਂ ਚ। ਮਿੱਟੀ ਤਾਂ ਯਾਰ ਵਧੀਆ ਲੱਗਦੀ, ਵਧੀਆ ਸੀਡ ਹੋ ਰਹੇ ਆ।
ਜੀ ਠੀਕ ਹੈ, ਠੀਕ ਹੈ, ਐਨ ਵਧੀਆ ਸੀਡ ਹੁੰਦੇ।
ਆ ਜ਼ਿਆਦਾ ਉਹ ਕਰਦਾ ਇੱਕ ਹਲ।
ਇੱਧਰਲਾ।
ਇਹ ਵਿੰਗਾ ਥੋੜਾ ਜਿਹਾ।
ਅੱਛਾ ਜੀ।
ਇਹ ਮਿੱਟੀ ਜ਼ਿਆਦਾ ਪਟਦਾ। ਉਹਨੂੰ ਚਾਬੀ ਚਾਹੀਦੀ ਆਪਾਂ ਨੂੰ।
ਲਿਆਉਣਾ ਹੀ ਜੀ, ਲਿਆਉਣਾ ਹੀ। ਰੇੜੀ ਘਰਾਂ ਖੜਾਉਂਗਾ।
ਵਧੀਆ ਸੀਡ ਹੁੰਦਾ ਉਹਦਾ।
ਹਾਂਜੀ, ਉਹਦਾ ਠੀਕ ਹੈ ਨਾ।
ਮੰਦੀ ਗੱਲ, ਗਿੱਲ ਬਹੁਤ ਆ।
ਗਿੱਲ ਤਾਂ ਹੈ, ਪਾਣੀ ਲਾਇਆ ਹੋਣਾ ਪਰਸੋਂ ਚੌਥੇ।
ਦੇਖਣ ਨੂੰ ਲੱਗੀ ਜਾਂਦਾ ਵੀ ਸੁੱਕਾ ਏ ਹੈ।
ਹਾਂਜੀ, ਪਾਣੀ ਕਦ ਲਾਇਆ ਤੈਨੂੰ?
ਪਾਣੀ ਲਾਏ ਤਾਂ ਖਾਸੇ ਦਿਨ ਹੋ ਗਏ।
ਅੱਛਾ, ਆ ਵੀ ਗਿੱਲਾ ਹਲੇ।
1, 2, 3, 4, 5 ਲਾਈਨਾਂ, ਠੀਕ ਆ।
ਪੰਜ ਹੋ ਜਾਂਦੀਆਂ ਇੱਕ ਵਾਰ।
ਹੈ ਵਧੀਆ ਬਣਦਾ, ਸੋਹਣਾ ਸੀ।
ਹਾਂਜੀ ਪਾਪੀ, ਇੱਧਰ ਤਾਂ ਉਹ ਪੱਟ ਹੁੰਦਾ ਹੈ ਗੰਨਾ।
ਤਾਂ ਹੀ ਨਹੀਂ ਉਹ ਪਰਾਂ ਨਹੀਂ ਸੀੜਿਆ ਤਾਂ ਹੀ ਆਹ ਤੁਸੀਂ ਉਹ ਗੇਰਤਾ ਇੱਥੇ ਦੋ ਤਿੰਨ ਲਾਈਨਾਂ 'ਚ।
ਹਾਂ ਜੀ, ਆਹ ਦੇਖੋ, ਆਹ ਪੱਟ ਹੁੰਦਾ ਹੈ।
ਉਰੇ ਗੇਰਨਾ ਨਹੀਂ ਤਾਂ ਇਹ।
ਠੀਕ ਹੈ,
ਆਹ ਦੋ ਤਿੰਨ ਲਾਈਨਾਂ 'ਚ ਮੈਂ ਉਹਨੂੰ ਕਿਹਾ ਵੀ ਤਾਂ ਉਦੋਂ ਉਹਨੇ ਵੀ ਉਹ ਪਰਾਂ ਪਰਾਂ ਹੀ ਗੇਰਨਾ ਤਾਂ। ਚੱਲ ਕੋਈ ਨਹੀਂ, ਸੀੜਦੀ ਹੈ ਹੁਣ।
ਚਲੋ ਕਿਤੇ ਨਹੀਂ ਹੁਣ। ਹਾਂਜੀ,
ਟੁੱਟਦਾ ਤਾਂ ਬਹੁਤ ਆ, ਉਹਨੂੰ ਦੇਖਦੇ ਆਹ ਖਰਾਬ ਕਰਦਾ।
ਇੱਧਰਲਾ
ਆਹ
ਆਹ ਸਾਲਾ ਲੈ ਕੇ ਆ, ਮੈਂ ਚਾਬੀ ਕਰ ਦਿੰਦੇ ਆ ਸਿੱਧਾ
ਸਾਈਡ ਪਰ ਗੰਨਾ ਸਾਰਾ ਟੁੱਟ ਜਾਂਦਾ।
ਤਾਂ ਹੀ ਜੀ। ਹਾਂ, ਹੁਣ ਫਰਕ ਪੈ ਰਿਹਾ, ਚੱਕ ਹੋ ਗਿਆ। ਬਸ ਠੀਕ ਹੈ, ਦੇਖੋ ਕੱਢ ਕੇ ਕਿਹੜਾ।
ਦੇਖਦਾ ਕੱਢ ਕੇ ਆਪਾਂ ਇੱਕਣੀ ਉੱਪਰ ਚੱਕਦਾ।
ਹਾਂਜੀ, ਉਹੀ ਕਹਿੰਦਾ ਤਾਂ ਹੀ।
ਚੱਲ
ਦੇਖੋ ਹੁਣ ਠੀਕ ਆ ਕਿ ਨਹੀਂ। ਚਲਾਓ।
ਤੇਰਾ ਮਿਸਤਰੀ ਵੀ ਆ ਗਿਆ ਹੁਣ।
ਹਾਂਜੀ, ਹੋ ਗਿਆ ਟਾਈਮ ਤਾਂ। ਚਲੋ।
ਉਹ ਜੀ ਗੰਨਾ ਦਿੱਤਾ ਸੀਡ ਐਨ, ਪਰ ਟੁੱਟਿਆ ਬਹੁਤ ਆ, ਜਿੰਨਾ ਕਹਿ ਦੋ ਉਨਾ। ਟੁੱਟਣੇ ਦੀ ਕੋਈ ਘਾਟ ਨਹੀਂ। ਬਾਕੀ ਹੁਣ ਰੱਬ ਰਾਖਾ ਵੀ ਕਿਆ ਬਣਦਾ। ਸਾਰਾ ਹੀ ਫੇਲ ਹੋ ਗਿਆ। ਲਾਸਟ ਕਿਹੜਾ ਚੱਲਦਾ, ਪਰ ਵਧੀਆ ਗਿਆ, ਬਹੁਤ ਵਧੀਆ ਬਣ ਗਿਆ, ਪਰ ਗੰਨਾ ਬਹੁਤ ਪਿਆ। ਚਲੋ ਕੋਈ ਨਹੀਂ, ਦੁਬਾਰਾ ਜੰਮਿਆ ਹੀ ਕਰਦਾ ਇਹ ਤਾਂ। ਐਨ ਵਧੀਆ ਬਣ ਗਿਆ। ਕੱਖ ਕੰਡਾ ਸਾਰਾ ਕੁਝ ਦਬ ਗਿਆ। ਮਿਸਤਰੀ ਸਾਹਿਬ ਪਹੁੰਚ ਗਏ। ਮਿਸਤਰੀ ਕਰੀ ਕਿਆ ਜਾਂਦਾ ਤੂੰ? ਕਿ ਰਾਤ ਨੂੰ ਬਾਪੂ ਨੇ ਚੁਕਾਤੀਆਂ ਕਿਸੇ ਨੂੰ?
ਪਤਾ ਨਹੀਂ ਭਾਈ, ਗਿਣ ਲਓ ਆਪਣੇ ਗਾਡਰ। ਹਾਂ।
ਤੂੰ ਤਾਂ ਲੈ ਕੇ ਨਹੀਂ ਜਾਣੇ, ਤੂੰ ਕਿਹੜਾ ਲੈ ਗਿਆ ਉਰੇ ਤੇ ਚੱਕ ਕੇ?
ਨਹੀਂ, ਗੱਲ ਕਰਦੇ ਫੇਰ ਵੀ ਗਿਣ ਲਓ ਇੱਕ ਵਾਰ।
ਹੈਂ, ਵੀ ਕਿੰਨੇ ਆ?
ਕੁਛ ਨਹੀਂ ਪਤਾ ਲੱਗਦਾ ਹੋਏ, ਗਾਡਰ ਤਾਂ ਉਨੇ ਹੀ ਹੈ।
ਕਿਉਂਕਿ ਜਿਹੜੇ ਅਮਲੀ ਹੁੰਦੇ ਆ ਨਾ, ਉਹਨਾਂ ਦਾ ਦੋ ਗਾਡਰਾਂ ਨੂੰ ਮੁੰਡਾ ਲਵਾ ਦਿਓ, ਉਹਨਾਂ ਲੈ ਜਾਣੇ।
ਜਦ ਸਮਾਨ ਖਾਧਾ ਹੁੰਦਾ ਹੈ।
ਕਲਾੜੀ ਨਹੀਂ ਦੇਖਿਆ ਤੁਹਾਡੀ ਕਿੱਥੇ ਦੇ ਕਿੱਥੇ ਲੈ ਗਏ ਨੇ।
ਹਾਂ, ਮੋਟਰ ਪਰ ਦੇਖ ਲੈ।
ਦੇਖ ਲੈ।
ਆ ਬੇਲਣਾ ਨਹੀਂ ਹਿਲਦਾ ਊਂ ਘਲਾੜੀ ਦਾ।
ਉਹੀ ਗੱਲ ਆ।
ਊਂ ਘਲਾੜੀ ਦਾ ਬੇਲਣਾ ਹਿਲਾਉਣਾ ਔਖਾ ਹੋ ਜਾਂਦਾ। ਜਦ ਫਿਰ ਲੋਰ ਚੜ੍ਹੀ ਵੀ ਹੁੰਦੀ ਹੈ ਨਾ, ਦਿਖਦਾ ਵੀ ਮੈਂ ਜਾ ਕੇ ਮਾਲ ਲੈਣਾ ਏ, ਪੈਸੇ ਚਾਹੀਦੇ ਆ।
ਫਿਰ ਮਾਰਦੇ ਜੀ।
ਫੇਰ ਜ਼ੋਰ ਵੱਜਦਾ।
ਦੁੱਗਣਾ ਹੋ ਜਾਂਦਾ।
ਉਹ ਤਾਂ ਹੈ ਹੀ। ਮੋਟਰ ਪਰ ਤੇ ਚੱਕ ਕੇ ਲੈ ਗਏ ਤੇ। ਹਾਂ, ਸੜਕ 'ਤੇ ਲਿਆ ਕੇ ਲੱਦੀ, ਦੇਖ ਲੈ।
ਲਿਆ ਕੇ ਲੱਦੀ ਹੋਈ।
ਰਸਤੇ 'ਚ ਇੱਕ ਜਗ੍ਹਾ ਬੇਲਣਾ ਗੇਰਿਆ, ਫੇਰ ਚੱਕਿਆ ਉੱਥੇ ਤੇ। ਬੰਦੇ ਦਾ ਕਿਆ ਪਤਾ ਲੱਗਦਾ ਚੋਰਾਂ ਦਾ, ਜੇ ਪਤਾ ਲੱਗ ਗਿਆ ਤਾਂ ਕਿਹੜੇ ਫੜਨੇ ਆ ਕਿਸੇ ਨੇ। ਲੋਕਲ ਦਾ ਹੀ ਕੰਮ ਹੁੰਦਾ।
ਲੋਕਲ ਹੀ ਹੁੰਦਾ ਹੁਣ ਝੱਲੀਆਂ
ਉਹ ਜਿਹੜਾ ਘਲਾੜੀ ਪਰ ਰਸ ਪੀ ਕੇ ਗਿਆ ਹੋਊਗਾ, ਉਹ ਨਹੀਂ ਚੱਕੀ ਹੋਣੀ, ਨਹੀਂ ਕਿਸੇ ਨੂੰ ਕਿਆ ਪਤਾ।
ਗੱਲ ਏਦਾਂ।
ਸਹੀ ਗੱਲ ਹੈ। ਦੇਸੀ ਬੰਦਾ ਹੀ ਕਰਦਾ ਹੁੰਦਾ, ਜਿਹਨੂੰ ਪਤਾ ਹੁੰਦਾ ਵੀ ਹਾਂ ਇੱਥੇ ਆਏ ਬੰਦਾ ਆਉਂਦਾ ਨਹੀਂ।
ਝੱਲੀਆਂ ਸਕੂਲ 'ਚ ਵੀ ਤਾਂ ਹੋਲੀ ਬੜੇ ਦੀ ਵੀ ਪੂਰੀ, ਛੋਟੇ ਦੀ ਵੀ ਹੋਲੀ, LCD cylinder
ਹਾਂ, ਚੱਲੀਆਂ ਉਦਾਂ ਸਾਰਾ ਸਕੂਲ ਖਾਲੀ ਕਰਤਾ, ਦੇਖ ਲੈ।
ਸਾਡੇ ਪੀਰਾਂ ਪਰ ਵੀ ਤਾਂ ਹੋਈ ਆ ਬਾਈ ਇੱਧਰ।
ਜੋਲੇ ਹਾਂ,
ਪੀਰਾਂ ਪਤਾ ਕਈ ਵਾਰ ਹੋਲੀ।
ਸਾਡੇ ਪੀਰਾਂ ਪਰ ਵੀ ਹੋਲੀ ਦੁਆਰੇ ਫਿਰ।
ਬਸ ਚੋਰਾਂ ਦਾ ਬਾਈ ਕੰਮ ਕਾਹਦਾ ਆ।
ਹੁਣ ਫੇਰ ਹੋਲੀ।
ਆ ਪਿੱਛੇ ਹੋਣਾ ਪਿੱਛੇ 5-7 ਦਿਨ ਹੋਏ ਆ।
ਹੋਏ 5-7 ਦਿਨ ਹੋਏ ਹਾਲੇ। ਹੂੰ,
ਚਲ ਠੀਕ ਹੈ।
ਗੱਲੇ ਤੋੜ ਲਏ।
ਚੱਲ ਚਲੀਏ।
ਮਸਤਾਂ ਦੀ।
ਹੂੰ
हाँ,
ਹੂੰ
स्कैन कराऊंगा क्या है, वाईफाई का पासवर्ड।
ਅੱਛਾ, ਫੇਰ ਚੱਲੂਗਾ ਹੈ। ਚੱਲ ਦੋਨੇ ਜਵਾਬ ਦੇ ਗਏ ਤੇ ਅੱਜ
ਪਤਾ ਨਹੀਂ ਕਾਹਤੇ ਬੰਦ ਹੋਈ ਹੈ।
ਤੇਰੇ ਵਰਗੇ ਨੇ ਛੇੜਖਾਨੀ ਕਰਤੀ ਹੋਣੀ।
ਮੇਰਾ ਨਾਮ ਲਾ ਦੋ।
ਉਹ ਤੇਰਾ ਹੀ ਲਾਉਣਾ, ਤੂੰ ਹੀ ਆ ਖਰਾਬ ਬੰਦਾ।
ਇੱਕ ਨਾ ਸਕੈਨ ਹੋ ਜਾਣਾ। ਚੱਲ। ਹਾਂ, ਇਹ ਬੋਲਿਆ ਨਹੀਂ। ਚੱਲ ਬਸ, ਇੰਨਾ ਕੁ ਕੰਮ ਤਾਂ ਹੈ। ਚੱਲ ਆ ਜਾ। ਚੱਕ ਤੀ ਗਰੀਬੀ ਜਿਹੜੀ ਤੰਗ ਕਰਦੀ।
ਜੜ ਜੀ।
ਮਿੰਟ ਲਾਇਆ ਉਹਨੇ।
ਚਲੋ।
ਮੈਂ ਤਾਂ ਅੱਜ ਦੇਖਿਆ, ਪਹਿਲੀ ਵਾਰੀ ਪੱਟੀ ਆ। ਮੇਰੇ ਲਾਗ ਬੰਦੇ ਦੀ ਪੱਟਣ ਲੱਗਿਆ ਵਾ।
ਜੀ।
ਉਹ ਤਾਂ ਬਹੁਤ ਜ਼ੋਰ ਮਾਰਿਆ ਇਹ ਪਲਾਸ ਜਿਹਾ ਪਾ ਕੇ। ਮੈਂ ਕਿਹਾ ਯਾਰ ਇੰਨਾ ਜ਼ੋਰ। ਕਹਿੰਦਾ ਯਾਰ ਤਾਂ ਇੱਕ ਨਹੀਂ ਪੱਟ ਹੁੰਦੀ ਆ। ਮੈਂ ਕਿਹਾ ਸਾਡੇ ਕਿਹੜੀ ਵੀ ਇੰਨੇ ਜ਼ੋਰ ਲੱਗੂ ਇਹ ਹਿਸਾਬ ਗੱਲ। ਇੱਧਰ ਹੀ ਬਹੁਤ ਜ਼ੋਰ ਲਾਇਆ ਉਹਨੇ ਜੇ ਪੱਟੀ। ਮੇਰੇ ਸਾਲਾ ਕੰਮ ਕਸੂਤਾ ਉਹਦੇ ਨਾਲ।
ਬਾਬਾ ਜੀ ਵਾਂਗੂ ਵਧੀਆ ਏ, ਹੈ ਨਾ ਬਾਬਾ ਜੀ? ਤੁਹਾਡਾ ਵਧੀਆ ਏ।
ਕਿਉਂ?
ਜਦੇ ਤਾਰ ਕੇ ਰੱਖ ਦਿੰਦੇ ਆ।
ਉਹ ਪਹਿਲਾਂ ਮੇਰੇ ਨਹੀਂ ਪਟੋਈਆਂ ਸਾਰੀਆਂ ਕਰੀ ਗਈਆਂ।
ਹੁਣ ਤਾਂ ਵਧੀਆ ਏ।
ਵਧੀਆ ਪਹਿਲਾਂ ਸਾਰੀਆਂ।
ਹੁਣ ਤਾਂ ਰੈਡੀਮੇਡ ਆ।
ਹਾਂ।
ਟੈਕ ਲਾਉਂਦਾ ਬਾਪੂ।
ਬਾਬਾ ਜੀ ਜਦੇ ਐਂ ਕੱਢਦੇ ਆ ਹੱਥ ਨਾਲ, ਜਦੇ ਬਲਾਸਟ।
ਜਿਹੜੇ ਕੋ ਮਰਜ਼ੀ ਖਾ ਲਓ।
ਤਾਂ 5 ਦਿਨ ਹੋ ਗਏ ਦੁਖਦੀ ਨੂੰ ਯਾਰ।
ਜਿਹੜੇ ਕੋ ਮਰਜ਼ੀ ਖਾ ਲੈ।
ਹੁਣ ਹਲ ਤਾਂ ਉਹਨੇ ਨਾਰਮਲ ਆਹੀ ਕਿਹਾ ਹੋਣਾ ਏ ਕਿ ਹਲਕਾ ਹੀ ਖਾਇਓ, ਬ੍ਰੈਡ ਬਰੂਡ ਆਹ ਕੁਛ।
ਗੋਲੀ ਬਣਾ ਕੇ ਖਾ।
ਕੁਛ ਨਹੀਂ ਕਹਿੰਦਾ, ਹੁਣ ਠੀਕ ਆ ਬਸ।
ਗੋਲੀ, ਗੋਲੀ।
ਉਹ
ਗੋਲੀ ਬਣਾ ਕੇ।
ਕੜਾਹ ਦੀ ਗੋਲੀ ਕਹਿੰਦਾ।
ਅੱਛਾ।
ਨਹੀਂ, ਸੋਨੀ ਤੇ ਵੈਲਡ ਕਰਾ ਲੈਣੀ ਸੀ।
ਜੜ।
ਛੁਡਾ ਕੇ ਆਇਆ, ਮੈਂ ਕਿਹਾ ਤੰਗ ਕਰਦੀ ਸੀ। ਸੋਨੀ ਤੇ ਵੈਲਡ ਕਰਾ ਦੇਣੀ ਸੀ, ਟਾਂਕੇ ਲਵਾ ਦੇਣੇ ਸੀ। ਅੱਡੀ ਯਾਰ ਸਾਲੀ ਵਿੱਚ ਤੇ ਥੱਲੇ ਤੇ ਲੱਤਾਂ ਐ।
ਉਹ ਤਾਂ ਬਹੁਤ ਮਾੜੀ ਹੈ ਯਾਰ।
ਕਿਹਦਾ ਬਾਈ?
ਤੀਰੇ ਤੇ।
ਠੀਕ ਆ, ਬਾਬਾ ਵਧੀਆ ਲੱਗਦਾ ਯਾਰ, ਪੂਰੀ ਲਾਉਂਦਾ ਬੰਦੇ ਨੂੰ।
ਮੁੜ ਕੇ ਯਾਰ ਦਰਦ ਕਰਦੀ, 5 ਦਿਨ ਹੋ ਗਏ ਮੈਨੂੰ ਦੇਖਦੇ ਨੂੰ ਵੀ ਹਟ ਜਾਵੇ, ਵਿਆਹ ਕੱਢ ਲਵਾਂ।
ਇਹ ਤਾਂ ਠੀਕ ਆ।
ਦਰਦ ਖਾ ਵੀ ਨਹੀਂ ਹੁੰਦਾ, ਪੀ ਨਹੀਂ ਹੁੰਦਾ ਇਹ, ਪਾਣੀ ਪੂਣੀ।
ਉਹ ਮੈਨੂੰ ਐਂ ਤਾਂ ਵੀ ਜਾਂ ਵਿਆਹ ਲੰਘ ਜਾਵੇ ਕੋਈ 5 ਦਿਨ ਆ ਚੱਲ।
ਪਾਣੀ ਵੀ ਉਹ ਲੱਗਦਾ ਠੰਡਾ, ਉਹ ਵੀ ਲੱਗਦਾ ਗਰਮ।
ਉਹ 5 ਦਿਨ ਹੋ ਗਏ ਤੇ ਦੇਖਦੇ ਨੂੰ ਵੀ ਅੱਜ ਹਟਦੀ, ਅੱਜ ਹਟਦੀ, ਦਵਾਈਆਂ ਲੈ, ਪਰ ਹਟੀ ਨਹੀਂ, ਪਤਾ ਨਹੀਂ ਕਾਹਤੇ।
ਯਾਰ ਤਾਂ ਦਰਦ ਤਾਂ ਬਹੁਤ ਮਾੜਾ।
ਮੈਂ ਫਿਰ
ਇਹ ਤਾਂ ਬਹੁਤ ਪਹਿਲਾਂ ਦੀ ਦੁਖਦੀ ਆ।
ਚੱਕੇ ਦਿੱਤੀ ਫਿਰ।
ਪਹਿਲਾਂ ਤੋਂ ਖਾਸੇ ਟਾਈਮ ਪਹਿਲਾਂ ਭਰਾਈ ਤੀ ਇਹ ਜੀ।
ਮੈਂ ਤਾਂ ਲਾਉਂਗੀ ਕੋਲੇ ਜਾਂਦਾ ਹੁੰਦਾ ਯਾਰ।
ਨਾ, ਉਹ ਵੀ ਠੀਕ ਹੈ। ਜਿਹਦੇ ਕੋਲ ਮਰਜ਼ੀ ਜਾਈ ਜਾ, ਟਾਈਮ ਚਾਹੀਦਾ ਬਸ।
ਹਾਂਜੀ, ਉਹ ਬਈ।
ਹਾਂਜੀ।
ਇਹਦੇ 'ਚ ਮਾਰਿਆ ਸਵੇਰੇ, ਸੀੜਿਆ ਇਹ ਗੰਨਾ।
ਬਹੁਤ ਵਧੀਆ।
ਠੀਕ ਆ, ਪਾਸ ਹੈ। ਦੇਖ ਲਓ ਘੁੰਮ ਫਿਰ ਕੇ।
ਠੀਕ ਆ।
ਪਹਿਲਾਂ ਥੋੜੀ ਜਿਹੀ ਸੈਟਿੰਗ ਜੀ ਲੋਟ ਕਰਨੀ ਪਈ, ਉਹਦੇ ਕਰਕੇ ਇੱਕ ਪਾਸੇ ਤੇ ਨਾ ਇੱਕ ਉਹ ਇੱਕ ਹਲ ਮਿੱਟੀ ਜ਼ਿਆਦਾ ਉੱਤੇ ਚੜਾਉਂਦਾ ਤਾ, ਫਿਰ ਉਹ ਗੰਨਾ ਸਾਈਡ ਵਾਲਾ ਟੁੱਟਦਾ ਤਾ।
ਨਹੀਂ, ਠੀਕ ਆ।
ਉਹਦੇ ਕਰਕੇ ਫਿਰ ਉਹ ਕਰਿਆ।
ਸਿਰੇ ਤੇ, ਉਧਰ ਸਿਰੇ ਤੱਕ।
ਨਾ, ਉਧਰਲੀਆਂ ਉਹ ਲਾਈਨਾਂ ਛੱਡਤੀਆਂ ਬਾਬਾ ਜੀ, ਜਿਹੜੀਆਂ ਬਾਅਦ ਚ ਬੀਜੀਆਂ ਤੀਆਂ।
ਹਾਂਜੀ।
ਉਹ ਨਾ ਲਾਈਨਾਂ 'ਚ ਗੰਨਾ ਸਿੱਟਿਆ ਤਾ ਨਾ।
ਹਾਂ।
ਫਿਰ ਉਹਦੇ ਕਰਕੇ ਉਹ ਲਾਈਨਾਂ ਛੱਡਤੀਆਂ। ਉਹ ਗੰਨਾ ਪੱਟ ਹੋ ਜਾਣਾ ਫਿਰ।
ਆਹੋ, ਆਹ ਸਾਰਾ ਕਰਤਾ।
ਹਾਂਜੀ, ਇੱਧਰਲਾ ਸੀੜਤਾ, ਉੱਪਰਲਾ।
ਬਸ ਠੀਕ। ਠੀਕ ਆ, ਵਧੀਆ।
ਹਾਂਜੀ।
ਕਣਕ ਵੀ ਆ ਗਈ, ਵੱਢਣ ਨਹੀਂ ਲੱਗੇ? ਕਹਿੰਦੇ ਤਾਂ ਵੱਢਣ ਲੱਗਣੇ ਅੱਜ।
ਦਿਖਾ ਦਿੰਦੇ ਆ ਉਹ ਵੀ ਤੁਹਾਨੂੰ ਕਿੰਨਾ ਕੁ ਵੱਢਿਆ ਉਹਨਾਂ ਨੇ। ਕੱਲ ਲੱਗੇ ਤੇ ਸਵੇਰੇ।
ਆਹੋ, ਅੱਜ ਨਹੀਂ ਆਏ?
ਨਾ, ਅੱਜ ਤਾਂ ਤਾਏ ਜੀ ਦੇ ਗਏ।
ਅੱਛਾ, ਅੱਛਾ।
ਭੋਲੂ ਤਾਏ ਜੀ ਦੇ।
ਅੱਛਾ।
ਕੱਲ ਪਰਸੋਂ ਚੌਥੇ ਤੇ ਆਉਣਗੇ ਆਪਣੇ।
ਚਲ ਠੀਕ ਹੈ। ਉਹ ਕੀਲਾ ਵੀ ਆਏ ਹੋਏ ਹੀ, ਬਸ ਪੱਕ ਗਈ ਹੈ।
ਹਾਂਜੀ, ਹਾਂਜੀ, ਉਹ ਉੱਪਰਲੀ।
ਹਾਂ, ਹਾਂ।
ਐ ਤਾਂ ਮੱਕੀ ਵੀ ਤਿਆਰ ਆ।
ਮੱਕੀ ਤਿਆਰ, ਹੁਣ ਵੱਢੋ ਮੱਕੀ ਨੂੰ, ਵਢਾਓ।
ਵਢਾ ਦਿੰਦੇ ਆ ਜੀ। ਕਿ ਮੈਸਾਂ ਨੂੰ ਇਹ ਪਾ ਦਈਏ? ਇਹ ਜ਼ਿਆਦਾ ਵਧੀਆ, ਮੋਟਰ ਵਾਲੀ ਮੈਸਾਂ ਨੂੰ ਰੱਖ ਲਾਂਗੇ, ਹੈਨਾ?
ਸਾਨੂੰ ਕਿਹੜਾ ਪਾਊਗਾ?
ਫਿਰ ਮੈਸਾਂ ਨੂੰ ਕੱਖ ਤਾਂ ਹੈ ਨਹੀਂ ਹਲੇ।
ਬਰਸੀਨ ਹੈ ਤਾਂ ਸਹੀ।
ਇੰਨਾ ਨਹੀਂ ਨਾ ਹੈਗਾ।
ਮੈਸਾਂ ਨੂੰ ਪਾ ਦੂੰਗੇ ਜਿਹਦੇ ਪਾਉਣਾ।
ਆਹ ਪਿਆਜ਼ ਦਾ ਬਾਬਾ ਜੀ ਔਖਾ ਹੀ, ਖਰਾਬ ਹੀ ਹੋ ਗਿਆ।
ਇਹ ਤਾਂ ਖਰਾਬ ਹੈ।
ਹੈਨਾ? ਹਲੇ ਉਧਰ ਭਿੰਡੀ ਦੇਖ ਕੇ ਨਹੀਂ ਆਉਣੀ, ਹੈਂ?
ਭਿੰਡੀ ਦੇਖ ਕੇ ਆਈ।
ਹਾਂਜੀ। ਇਹ ਵੀ ਪਹਿਲੀ ਵਾਰੀ ਤਜਰਬਾ ਕਰਿਆ ਆਪਾਂ, ਹੈਂ?
ਹਾਂ।
ਪਿਆਜ਼ ਵਾਲਾ ਪਹਿਲੀ ਵਾਰੀ ਉਹ ਲਾਇਆ ਆਪਾਂ।
ਹਾਂ।
ਹੁਣ ਤੱਕ ਆਹ ਹੈਗਾ ਹਲੇ।
ਪਾਣੀ ਲੱਗਦਾ ਇਹਨੂੰ, ਹੈਂ?
ਪਾਣੀ ਗੰਨੇ ਨੂੰ ਜੀ ਲਾ ਦਾਂਗੇ। ਅੱਗੇ ਤਾਂ ਨਹੀਂ ਆਪਾਂ ਪਿਆਜ਼ ਲਾਇਆ ਪਹਿਲਾਂ ਕਦੇ।
ਲਾ, ਅਸੀਂ ਕਦੇ।
ਭਿੰਡੀ ਵੀ ਪਹਿਲੀ ਵਾਰੀ ਲਾਈ ਆ ਮੈਨੂੰ ਲੱਗਦਾ।
ਭਿੰਡੀ ਵੀ ਲਾ ਕੇ ਦੇਖਿਓ, ਭਿੰਡੀ ਪਹਿਲਾਂ ਉਹ ਇਸ ਵਿੱਚ ਕਾਮਯਾਬ ਨਹੀਂ।
ਗੰਨੇ 'ਚ?
ਦੱਬ ਲਈ ਗੰਨੇ ਨੇ, ਦੱਬ ਲਈ।
ਉਹੀ ਹੈ ਜੀ। ਇਹਦੇ 'ਚ ਤਾਂ ਕਣਕ ਕਾਮਯਾਬ ਆ ਬੈੱਡਾਂ ਤੇ, ਹੈਨਾ ਬਾਬਾ ਜੀ?
ਹਾਂ।
ਜਾਂ ਲਸਣ ਲੱਗ ਜਾਵੇ, ਲਸਣ ਵੀ ਉਹੀ ਪਿਆਜ਼ ਵਾਲਾ ਹੀ ਹੋ ਜਾਂਦਾ ਪਰ, ਹੈਨਾ ਜੀ? ਆਏਂ ਆ ਲਸਣ ਛੇਤੀ।
ਕੱਤਕਵਾਂ ਜਦ ਬੀਜ ਹੁੰਦੇ, ਜਦੇ ਕੋਈ ਲੱਗ ਜਾਵੇ, ਕਣ ਗੋਭੀ ਆ।
ਹਾਂਜੀ।
ਕੋਈ ਚੀਜ਼ ਹੋਰ।
ਹਾਂਜੀ।
ਤੇ ਕਣਕ ਵੀ ਬੀਜ, ਕਣਕ ਵੀ ਕਾਮਯਾਬ ਆ। ਹੋਰ ਨਹੀਂ।
ਕਣਕ ਵਧੀਆ ਸਭ ਤੋਂ। ਆਏਂ ਤਾਂ ਆ ਵੀ ਹਲੇ, ਇਹ ਕਿੰਨੀ ਨੂੰ ਬੀਜੀ ਤੀ? ਇਹ ਬੀਜੀ ਤੀ 27-28 ਦਸੰਬਰ ਨੂੰ, ਹੈਨਾ?
ਕਿਹੜੀ?
ਆਹਾ ਕਣਕ ਆ ਮੁਰਲੀ, ਇਹ ਵੀ ਤਿਆਰ ਹੋ ਚੱਲੀ ਵਾ। 10-15।
ਭਿੰਡੀ।
ਅੱਗੇ ਆ ਭਿੰਡੀ ਹਲੇ ਉਹ, ਪਰ ਇੱਥੇ ਤਾਂ ਇਹ ਉਹਦੀਆਂ ਨਤੀਏ ਦੀਆਂ ਲਾਈਆਂ ਹੋਈਆਂ ਬੇਲਾਂ।
ਉਹ ਅੱਛਾ, ਦੇਖ ਇੱਥੇ ਤੇ ਆ।
ਹਾਂ, ਉਰੇ ਤੇ ਆ, ਉਰੇ ਬੇਲਾਂ ਵੀ ਲਾਈਆਂ ਹੋਈਆਂ ਨਤੀਏ ਨੇ।
ਆਏ ਹਾਏ, ਇੱਧਰ।
ਹਾਂਜੀ।
ਇੱਧਰ ਦੇਖ ਤਾਂ ਹੈਗੀ।
ਨਾ, ਇੱਥੇ ਨਹੀਂ, ਅੱਗੇ ਆ।
ਵਿੱਚ ਜਾ ਕੇ ਦੇਖ ਕੇ ਆ।
ਆ ਰਹੀਆਂ।
ਹਾਂ,
ਆ ਦੇਖੋ। ਆ ਲੱਗ ਗਈਆਂ ਹੁਣ ਤਾਂ। ਫੁੱਲ ਆ ਗਏ। ਦੇਖ ਲੈਂਦੇ ਆ ਜੀ।
ਇੱਧਰ ਘੁੰਮ ਗਿਆ।
ਘੁੰਮ ਆਉਂ ਮੈਂ। ਹਾਂਜੀ, ਇੱਕ ਭਿੰਡੀ ਲੱਭੀ ਹੈ ਬਾਬਾ ਜੀ ਤੁਹਾਨੂੰ।
ਲੱਗੀਆਂ ਹੋਈਆਂ ਤਾਂ।
ਆਓ।
ਉੱਧਰ ਹੋਰ ਦੇਖਿਆ ਪਰਾਂ। ਪਰਾਂ ਨੂੰ ਦੇਖ।
ਪਰਾਂ ਲੱਭਣੀਆਂ ਪੈਣੀਆਂ, ਇਹ ਤਾਂ ਲੱਭ ਲੱਭ ਕੇ ਤਾਂ ਮਿਲਦੀ ਹੈ ਭਿੰਡੀ ਵੀ।
ਮੱਕੀ ਤਾਂ ਕਾਮਯਾਬ ਆ।
ਮੱਕੀ ਤਾਂ ਵਧੀਆ ਹੋ ਗਈ ਜੀ। ਮੱਕੀ ਤਾਂ ਵਧੀਆ ਹੋ ਗਈ।
ਹਾਂ, ਚੱਲ ਫਿਰ ਚੱਲੀਏ ਹੁਣ।
ਚੱਲਦੇ ਆਂ। ਉਹ ਕਣਕ ਵੀ ਦੇਖ ਲਈਏ। ਹਾਂ ਬਾਬਾ ਜੀ।
ਕਣਕ ਵੀ ਸੋਹਣੀ ਹੋਈ ਥੋੜੀ।
ਇਹਦੀ ਉਮੀਦ ਜੀ ਨਹੀਂ ਤੀ ਪਹਿਲਾਂ।
ਲੇਟ ਤੀ।
ਲੇਟ ਜ਼ਿਆਦਾ ਹੋ ਗਏ ਤੇ।
ਨਵਾਂ ਹੀ ਸਾਲ ਆ ਚੱਲਿਆ ਤਾਂ ਦੋ ਕੁ ਦਿਨ ਰਹਿ ਗਏ ਤੇ ਦੋ ਤਿੰਨ ਦਿਨ।
ਹਾਂ। ਇਹਨੇ ਤਾਂ ਗੰਨੇ ਨੂੰ ਹੁਣ ਸਭ ਕੁਝ ਦੱਬ ਲੈਣਾ ਇਹਨੇ।
ਹਾਂ, ਭਿੰਡੀ ਭੁੰਡੀ ਤਾਂ ਦੱਬ ਲੈਣੀ ਇਹਨੇ ਹੁਣ।
ਚਲੋ।
ਜਿੱਕਣਾ ਰੱਬ ਨੂੰ ਮਨਜ਼ੂਰ ਹੈ। ਨਹੀਂ ਹੋਣੇ ਤੇ ਪਿਆਜ਼ ਹੋਏ ਨਹੀਂ।
ਚਲ।
ਚਲੋ ਚੱਲੀਏ।
ਠੀਕ ਆ। ਠੀਕ ਹੈ।
ਹਾਂਜੀ।
ਗੰਨਾ ਤਾਂ ਬਹੁਤ ਵਧੀਆ।
ਇਹ? ਹਾਂ ਜੀ, ਪਹਿਲਾਂ ਇਹ ਥੋੜਾ ਛਿੱਦਾ ਤਾ ਪਹਿਲਾਂ ਉਹ ਪਰਾਂ।
ਜਿਹੜੀ ਇਹਨੇ ਸਪਰੇਅ ਕਰਤੀ, ਹਾਂਜੀ। ਸਪਰੇਅ ਕਰਕੇ ਸੀਡ ਤਾਂ ਹੁਣ ਬਸ ਕੋਈ ਖਰਚਾ ਨਹੀਂ ਹੁਣ ਇੱਧਰ।
ਖਰਚਾ ਕਰਤੇ।
ਪਾਤਾ ਬਸ।
ਰੇਹ ਤਾਂ ਇਹਦੇ ਚ ਪਾਤੇ ਅੱਜ ਦੋ ਥੈਲੇ ਡਾਏ ਦੇ।
ਬਸ ਠੀਕ ਆ।
ਦੋ ਇਹਦੇ ਚ ਪਾਤੇ, ਇੱਕ ਪਰਾਂ ਪਾਤਾ।
ਆਹ ਦੇਖ ਪੰਗਾ ਕਰੇ ਹੋਏ।
ਹਲਾ ਨਾ। ਚੱਲ। ਇਹ ਤਾਂ ਉੱਠ ਖੜਨਾ।
ਕੋਈ ਨਹੀਂ।
ਹੋਏ ਨਾ ਸਿੱਧਾ।
ਠੀਕ ਹੈ, ਠੀਕ ਹੈ, ਵਧੀਆ।
ਹਾਂਜੀ। ਚਲਿਏ?
ਚੱਲ, ਠੀਕ ਹੈ।
ਚਲੋ ਚਲੀਏ। ਅੱਗੇ ਮੋਟਰ ਤੇ ਹੈ।
ਹਾਂ ਜੀ।
ਮੱਕੀ ਦਾ ਇਹ ਦੇਖਣ ਹੈ ਬਾਬਾ ਜੀ। ਆਹ ਦੇਖ ਲਓ ਬਾਬਾ ਜੀ, ਇੰਨੀ ਕੁ ਜਗ੍ਹਾ 'ਚ ਨਹੀਂ ਹੋਈ ਆ ਮੱਕੀ ਮੂਹਰੇ ਮੂਹਰੇ ਜਮਾਂ ਹੀ।
ਇਹ ਇੱਥੇ ਫਿਰ ਪਾਣੀ ਖੜ ਗਿਆ ਨਾ।
ਹਾਂਜੀ, ਆ ਪੈਪ ਵੀ ਟੁੱਟ ਗਿਆ, ਦੇਖ ਲਓ, ਉਦਣ ਵਜਨ ਨਾ ਹੈ।
ਕਿਹਨੇ ਤੋੜੇ?
ਤਾਏ ਨੇ ਮੈਨੂੰ ਲੱਗਦਾ ਪਹਿਲਾਂ ਟਰਾਲਾ ਲੰਘਾਇਆ ਜਿੱਦਣ ਕਣਕ ਵਢਾਈ ਤਾਏ ਨੇ, ਉਦਣ ਨਾ ਟੁੱਟ ਗਿਆ ਹੋਵੇ। ਮੈਂ ਕਿਹਾ ਆ ਵੀ ਹੋ ਗਈ ਐ ਨਾ।
ਆਹੋ, ਮੱਕੀ ਆ ਵਧੀਆ।
ਹਾਂਜੀ।
ਮਾੜਾ ਜਿਹਾ ਇੱਧਰ ਲੈ।
ਆ ਮੂਹਰੇ ਹੋਆ ਮਾੜੀ, ਬਾਕੀ ਤਾਂ ਐਨ ਵਧੀਆ ਇੱਧਰ।
ਲੈ, ਤੈਨੂੰ ਕੀ ਕਰੇ ਤਾਂ ਕਹਿਣ ਪਈ ਆ।
ਹੋਰ ਬਾਬਾ ਜੀ, ਸੁਣਾਓ ਗੱਲਬਾਤ।
ਠੀਕ ਆ।
ਵਧੀਆ। ਆ ਕਣਕ ਮੈਂ ਕਿਹਾ ਇੰਨੀ ਕੁ ਵੱਢੀ ਦੇਖ ਲਓ ਉਹਨਾਂ ਨੇ।
ਚਲ ਠੀਕ ਹੈ।
ਹੈਂ?
ਠੀਕ ਹੈ, ਵੱਢੀ ਵੀ।
ਅੱਜ ਕੱਲ ਲੱਗੇ ਤੇ ਸਵੇਰੇ। ਥੋੜੀ ਜਿਹੀ ਵੱਢੀ, ਮੈਂ ਤਾਂ ਲੱਗਦਾ ਤੁਸੀਂ ਦੇਖ ਕੇ ਤਾਂ ਨਹੀਂ ਗਏ।
ਮੈਂ ਤਾਂ ਗਿਆ।
ਹਾਂ, ਆਹ ਥੋੜੀ ਜਿਹੀ ਵੱਢੀ ਆ। ਕਹਿੰਦੇ ਕੱਲ ਤੇ ਲੱਗਾਂਗੇ।
ਆ ਗਈ ਕਣਕ ਤਾਂ।
ਹੈ ਤਾਂ ਤਿਆਰ ਏ। ਥੋੜੀ ਜਿਹੀ ਵੱਢੀ ਆ। ਦੱਲੀ ਹੋਣੀ ਕਣਕ ਵਢਾਉਂਦੇ ਝੱਲੀਆਂ। ਦੱਲੀ ਹੋਣੀ ਉਹ ਸਾਹਮਣੇ।
ਠੀਕ ਆ। ਬਹੁਤ ਵਧੀਆ। ਚੱਲ, ਮੱਕੀ ਹੋ ਗਈ ਤੇਰੀ।
ਮੱਕੀ ਤਾਂ ਚਲੋ ਆਪਣੀ ਜਗ੍ਹਾ।
ਕਬੂਲ ਮੱਕੀ।
ਠੀਕ ਆ, ਜੈ ਜੀ ਹੋ ਗਈ।
ਠੀਕ ਆ। ਮਹਾ ਅੰਬ ਨੂੰ ਦੇਖ।
ਆਪਣੇ ਵਾਲੇ ਨੂੰ ਬਥੇਰਾ ਇਸ ਵਾਰੀ।
ਹਾਂ, ਦੇਖੋ ਉਰੇ, ਉਰੇ। ਜੇ ਨੇਰੀ।
ਖਾਸਾ ਝੜ ਵੀ ਗਿਆ ਇਧਰਲੀ ਸਾਈਡ ਤਾਂ। ਹਾਂ। ਆਹ ਦੇਖ ਲਓ ਬਾਬਾ ਜੀ ਤੁਸੀਂ ਅੰਬ।
ਦੇਖ ਲੈ।
ਇਹ ਸੁੱਕਿਆ ਪਿਆ ਜਮਾਂ ਹੀ, ਹੈ ਕੁਛ ਨਹੀਂ ਇਹਦੇ ਤੇ। ਪਰ ਇਹਨੂੰ ਅੰਬੀ ਬਹੁਤ ਲੱਗਦੀ ਆ, ਮਿੱਠੀ ਵੀ ਬਹੁਤ ਅੰਬੀ ਇਹਦੀ, ਹੈ ਨਾ?
ਹਾਂ, ਬੁੜ੍ਹਾ ਹੋ ਗਿਆ।
ਹੈ ਤਾਂ ਬੁੜ੍ਹਾ। ਆਪਣੇ ਵਾਲਾ ਅੰਬ ਬਹੁਤ ਬੜਾ ਤਾ, ਪਰ ਇਹ ਹੈ ਨਾ, ਇਹ ਗੱਭੇ ਤੇ ਪਾਟ ਗਿਆ ਤਾ ਜਦ।
ਦੋ ਫੇਰੀ।
ਦੋ ਵਾਰੀ ਪਾਟਿਆ ਇਹ?
ਹਾਂ, ਪਹਿਲਾਂ ਵੀ ਠੀਕ ਪਾਟ ਗਿਆ।
ਤਾਂ ਹੀ।
ਉਹ ਕਿੱਕਣ ਰਿਹਾ ਗੰਨਾ ਐਨ ਜੰਮਿਆ ਉਹ?
ਹਾਂਜੀ, ਥੋੜਾ ਜਿਹਾ ਆਇਆ ਜੰਮਿਆ ਆ।
ਚਲੋ। ਦੇਖਣਾ?
ਦੇਖ ਲੈਂਦੇ ਆ, ਚਲੋ।